ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਦੀ ਦਾਣਾ ਮੰਡੀ 'ਚ ਖੜੇ ਆ। ਤੁਹਾਨੂੰ ਦਿਖਾ ਦਿੰਨੇ ਆ ਵੀ ਢੇਰ ਲੱਗੇ ਪਏ ਆ ਬਾਹਰ ਕਣਕ ਦੇ ਸਾਰੇ ਚਾਰ ਚੁਫੇਰੇ, ਤੇ ਕਣਕ ਦੀ ਜਿਹੜੀ ਬੋਲੀ ਬਹੁਤ ਹੌਲੀ ਹੌਲੀ ਜਿਹੜੀ ਸਰਕਾਰ ਜਿਹੜੀ ਹੋਈ ਨਹੀਂ। ਕੈ ਦਿਨ ਹੋ ਗਏ ਅੱਜ? 8-9 ਦਿਨ ਹੋ ਗਏ ਜੀ। ਅੱਜ 8-9 ਦਿਨ ਹੋ ਗਏ, ਬੋਲੀ ਹਲੇ ਹੋਈ ਨਹੀਂ। ਤਾਂ ਇਹਦੇ ਲਈ ਸਰਕਾਰ ਦੀ ਤੁਸੀਂ ਚਾਲ ਦੇਖੋ, ਨੀਤੀ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹਦੇ ਪਿੱਛੇ ਕਿਹੜੀ ਨੀਤੀ ਕੰਮ ਕਰ ਰਹੀ ਆ। ਲਗਾਤਾਰ ਖਬਰਾਂ ਲੱਗ ਰਹੀਆਂ ਨੇ ਅਖਬਾਰਾਂ ਦੇ ਵਿੱਚ ਕਿ ਕਿਤੇ 20 ਰੁਪਏ ਕੁਆਂਟਲ ਦੇ ਹਿਸਾਬ ਦੇ ਨਾਲ ਕਣਕ ਜਿਹੜੀ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ, ਏਜੰਸੀਆਂ ਨੇ, ਜਿਹੜੀਆਂ ਪ੍ਰਾਈਵੇਟ ਪਲੇਅਰ ਨੇ, ਬੰਦੇ ਨੇ, ਉਹ ਆ ਕੇ ਸਿੱਧੇ ਕਣਕਾਂ ਨੂੰ ਖਰੀਦ ਕਰ ਰਹੇ ਨੇ। ਕਦੇ 20 ਰੁਪਏ, ਕਦੇ 5 ਰੁਪਏ ਕੁਆਂਟਲ ਮਗਰ, ਬਹੁਤੇ ਥਾਵਾਂ ਦੇ ਉੱਤੇ 75 ਰੁਪਏ ਕੁਆਂਟਲ ਮਗਰ ਕਣਕ ਵੱਧ ਭਾਅ ਦੇ ਉੱਤੇ ਚੱਕੀ ਗਈ ਆ। ਹੁਣ ਇਹ ਗੱਲ ਸਮਝਣ ਦੀ ਲੋੜ ਆ। ਅਸੀਂ ਖਾਸ ਤੌਰ ਤੇ ਅਪੀਲ ਕਰਦੇ ਆ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਉਹੀ ਖੇਡ ਹੈ ਜਿਹਦੇ ਖਿਲਾਫ ਆਪਾਂ ਦਿੱਲੀ ਮੋਰਚਾ ਲਾ ਕੇ ਰੱਖਿਆ 13 ਮਹੀਨੇ, ਤੇ ਅੱਜ ਵੀ ਆਪਾਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਆ। ਇਹੀ ਮੰਡੀਆਂ ਬਚਾਉਣ ਦੀ ਖਾਤਰ ਅਸੀਂ ਉੱਥੇ ਲੜੇ ਆ 13 ਮਹੀਨੇ ਬਹਿ ਕੇ, 700 ਬੰਦਾ ਆਪਾਂ ਮਰਵਾਇਆ ਉੱਥੇ। ਤੇ ਉਸ ਸੰਘਰਸ਼ ਤੋਂ ਬਾਅਦ ਜਿਹੜੇ ਕਾਲੇ ਕਾਨੂੰਨ, ਇਹੀ ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਇਹੀ ਸੀਗਾ ਵੀ ਹੌਲੀ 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 ਮੰਡੀਆਂ ਖਤਮ ਕਰੋ, ਸਰਕਾਰੀ ਖਰੀਦ ਬੰਦ ਹੋ ਜਾਏ ਤੇ ਪ੍ਰਾਈਵੇਟ ਜਿਹੜੇ ਪਲੇਅਰ ਨੇ, ਪ੍ਰਾਈਵੇਟ ਜਿਹੜੇ ਅਦਾਰੇ ਨੇ, ਕੰਪਨੀਆਂ ਨੇ, ਉਹ ਆ ਕੇ ਕਣਕਾਂ ਖਰੀਦਣੀਆਂ ਸ਼ੁਰੂ ਕਰਨਗੀਆਂ। ਹੁਣ ਉਹਨਾਂ ਨੇ ਟੇਢੇ ਢੰਗ ਨਾਲ ਆ ਗਏ ਉਹ। ਰੁਪਏ, 60 ਰੁਪਏ, 50 ਰੁਪਏ ਵੱਧ ਦਿੰਦੇ ਆ ਕੁਆਂਟਲ ਮਗਰ। ਕਿਸਾਨ ਭਰਾਵੋ, ਲਾਲਚ ਮਗਰ ਨਾ ਜਾਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਆ ਕਿ ਜਿੰਨੀ ਵੀ ਕਣਕ ਲਿਆਉਣੀ ਹੈ, ਇੱਕ ਤਾਂ ਘਰਾਂ ਦੇ ਵਿੱਚੋਂ ਸਿੱਧੀ ਨਾ ਚੁਕਾਓ, ਕਣਕ ਮੰਡੀਆਂ 'ਚ ਲੈ ਕੇ ਆਓ। ਮਾਰਕੀਟ ਕਮੇਟੀ ਦੇ ਰਿਕਾਰਡ 'ਚ ਆਉਣੀ ਚਾਹੀਦੀ ਆ। ਮਾਰਕੀਟ ਕਮੇਟੀ ਜਿਹੜੀ ਫੀਸ ਬਣਦੀ ਆ, ਉਹ ਲੱਗਣੀ ਚਾਹੀਦੀ ਆ। ਨਹੀਂ ਇਹ ਤੁਹਾਡੇ ਨਾਲ ਗੱਲ ਉਹ ਹੋਣੀ ਹੈ ਹਿਮਾਚਲ ਦੇ ਵਿੱਚ। ਹਿਮਾਚਲ ਦਾ ਕਿਸਾਨ ਪਤਾ ਕਿਵੇਂ ਮਰਿਆ? ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਅਡਾਨੀ ਆਈਂ ਗਿਆ ਸੀਗਾ। ਜਾ ਕੇ ਉੱਥੇ ਅਡਾਨੀ ਨੇ ਕਿਲੋ ਦੇ ਮਗਰ ਸੇਬਾਂ ਦਾ ਰੇਟ ਸੀ ਜਿਹੜਾ 10-12 ਰੁਪਏ ਚੱਕਤਾ ਸੀਗਾ। ਲੋਕਾਂ ਨੂੰ ਲੱਗਿਆ ਵੀ ਇੱਧਰ ਸਾਡਾ 20 ਰੁਪਏ ਕਿਲੋ ਸੇਬ ਵਿਕਦਾ ਹੈ, ਇੱਧਰ ਸਾਡਾ 30 ਰੁਪਏ, 32 ਰੁਪਏ, 35 ਰੁਪਏ ਵਿਕਣ ਲੱਗ ਗਿਆ। ਉੱਥੋਂ ਦੇ ਕਿਸਾਨਾਂ ਨੇ ਸਰਕਾਰੀ ਖਰੀਦ ਬੰਦ ਕਰਤੀ, ਸਰਕਾਰੀ ਖਰੀਦ ਦੇ ਉੱਤੇ ਆਪਣਾ ਸੇਬ ਵੇਚਣਾ ਬੰਦ ਕਰਤਾ, ਪ੍ਰਾਈਵੇਟ ਏਜੰਸੀਆਂ ਨੂੰ ਵੇਚਣਾ ਸ਼ੁਰੂ ਕਰਤਾ। ਜਦੋਂ ਹੌਲੀ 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 ਇਹ ਕਾਰਪੋਰੇਟਾਂ ਨੂੰ, ਅਡਾਨੀ ਵਰਗਿਆਂ ਨੂੰ ਪਤਾ ਲੱਗਿਆ ਵੀ ਬਿਲਕੁਲ ਸਰਕਾਰੀ ਖਰੀਦ ਬੰਦ ਹੋ ਚੁੱਕੀ ਹੈ, ਸਰਕਾਰੀ ਮੰਡੀਆਂ ਬੰਦ ਹੋ ਚੁੱਕੀਆਂ ਨੇ, ਜਿੰਨੀਆਂ ਵੀ ਮਾਰਕੀਟ ਕਮੇਟੀਆਂ ਬੰਦ ਹੋ ਚੁੱਕੀਆਂ ਨੇ, ਉਸ ਤੋਂ ਬਾਅਦ ਉਸੇ ਅਡਾਨੀ ਨੇ ਉਸੇ ਸੇਬ ਦਾ ਰੇਟ ਜਿਹੜੇ ਰੇਟ ਤੇ ਉਹ 20 ਰੁਪਈਆਂ ਤੇ ਵੇਚਦੇ ਸੀ, ਉੱਥੋਂ ਵੀ ਘਟਾ ਕੇ 15 ਰੁਪਏ 12 ਰੁਪਏ ਲਿਆਇਆ ਸੀ। ਤਾਂ ਉਸ ਵੇਲੇ ਉਹ ਫਸਿਆ ਹੋਇਆ ਉੱਥੋਂ ਦਾ ਕਿਸਾਨ ਮਜਬੂਰ ਹੋਇਆ, ਤਹਾਂ ਤਹਾਂ ਝਾਕਦਾ ਸੀ, ਮੈਂ ਹੁਣ ਜਾਵਾਂ ਤੇ ਜਾਵਾਂ ਕਿੱਧਰ ਨੂੰ, ਕਿਉਂਕਿ ਸਰਕਾਰੀ ਖਰੀਦ ਬੰਦ ਹੋ ਚੁੱਕੀ ਸੀਗੀ। ਉਹਨੂੰ ਫਸਾ ਲਿਆ ਇੱਕ ਵਾਰੀ ਜਾਲ ਦੇ ਵਿੱਚ ਵੱਧ, ਜਿਵੇਂ ਆਪਾਂ ਚੋਗਾ ਪਾ ਦਿੰਦੇ ਆ, ਲਾਲਚ ਦੇ ਦਿੰਦੇ ਆ। ਇਹ ਵੀ ਸਕੀਮ ਉਹੀ ਹੈ। ਮੇਰਾ ਵੀਰ ਖਿਆਲ ਕਰਿਓ, ਧਿਆਨ ਦਿਓ ਜਿੰਨੇ ਵੀ ਕਿਸਾਨ ਭਰਾ, ਵੀ ਸੋਨੂੰ ਇੱਕ ਵਾਰੀ ਵੱਧ ਲਾਲਚ ਦੇ ਕੇ ਕੋਈ 50 ਰੁਪਏ ਵੱਧ ਕੁਆਂਟਲ ਮਗਰ, ਕੋਈ 60 ਰੁਪਏ, ਕੋਈ 70 ਰੁਪਏ, ਤੁਹਾਨੂੰ ਇੱਕ ਵਾਰੀ ਜਿਹੜੀ ਤੁਹਾਡੀ ਸਰਕਾਰੀ ਖਰੀਦ ਹੈ ਬੰਦ ਕਰਾਉਣਗੇ, ਸਰਕਾਰੀ ਮੰਡੀਆਂ ਬੰਦ ਕਰਾਉਣਗੇ, ਤੁਹਾਨੂੰ ਵੱਧ ਲਾਲਚ ਦੇ ਕੇ ਚਾਰਟ ਤੇ ਲਾ ਕੇ ਉਧਰ ਲਿਜਾਣਗੇ। ਜਦੋਂ ਤੁਸੀਂ ਨਿਰਭਰ ਹੋ ਗਏ ਪ੍ਰਾਈਵੇਟ ਖਿਡਾਰੀਆਂ ਦੇ ਉੱਤੇ, ਪ੍ਰਾਈਵੇਟ ਏਜੰਸੀਆਂ ਦੇ ਉੱਤੇ, ਤਾਂ ਤੁਹਾਨੂੰ ਇਧਰੋਂ ਸਰਕਾਰੀ ਮੰਡੀਆਂ ਸਰਕਾਰਾਂ ਨੇ ਬੰਦ। ਜਦੋਂ ਸੌਖੀ ਗੱਲ ਹੈ, ਜੇ ਦਾਣਾ ਮੰਡੀ ਦੇ ਵਿੱਚ ਕਣਕ ਹੀ ਨਾ ਆਈ ਤਾਂ ਸਰਕਾਰ ਨੇ ਖੜੌਂਜੇ ਚਿਣ ਕੇ ਕੀ ਕਰਨੇ ਆ? ਦਾਣਾ ਮੰਡੀਆਂ ਪੱਕੀਆਂ ਕਰਕੇ ਕੀ ਕਰਨੀਆਂ? ਸਰਕਾਰ ਨੇ ਕਿਹੜਾ ਕੋਈ ਚੀਜ਼ ਨਹੀਂ ਵਿਕਣ ਆ ਰਹੀ। ਤਾਂ ਇਸ ਕਰਕੇ ਸਰਕਾਰ ਨੇ ਦਾਣਾ ਸਾਰੀਆਂ ਮੰਡੀਆਂ ਖਤਮ ਕਰਕੇ, ਮਾਰਕੀਟ ਕਮੇਟੀਆਂ ਭੰਗ ਕਰਕੇ, ਜੇ ਪਿੱਛੇ ਰੌਲਾ ਪਿਆ ਹੁਣ 26 ਮਾਰਕੀਟ ਕਮੇਟੀਆਂ ਤੇ ਘੱਟੋ ਘੱਟ 500 ਮੰਡੀ ਆ ਸਰਕਾਰ ਨੇ ਸੋਚ ਲਿਆ ਸੀਗਾ, ਪਰ ਰੌਲਾ ਪੈ ਗਿਆ, ਇਹ ਪਿੱਛੇ ਹਟ ਕੇ ਨੋਟੀਫਿਕੇਸ਼ਨ ਇੱਕ ਵਾਰੀ ਜਾਰੀ ਹੋ ਗਿਆ ਸੀਗਾ, ਇੱਕ ਵਾਰੀ ਭਗਵੰਤ ਫਿਰ ਪਿੱਛੇ ਹਟ ਗਿਆ। ਹੁਣ ਇਹ ਸਰਕਾਰ ਇਹਨਾਂ ਏਜੰਸੀਆਂ ਦੇ ਨਾਲ, ਇਹਨਾਂ ਕਰਪਟਾਂ ਨਾਲ ਰਲੀ ਹੋਈ ਹੈ। ਇਹਨੇ ਕਹਿੰਦਾ ਵੀ ਲੋਕ ਲਾਲਚ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਪਰ ਇਹ ਲਾਲਚ ਬੁਰੀ ਬਲਾ ਹੁੰਦੀ ਹੈ, ਲਾਲਚ ਮਾੜਾ ਬਾਈ। ਉਹ ਗੱਲ ਹੈ, ਬਾਹਲਾ ਖਾਂਦੀ ਥੋੜੋਂ ਵੀ ਜਾਂਦੀ। ਸਾਡੇ ਹਾਲਾਤ ਇਹ ਨਾ ਕਿਤੇ ਹੋ ਜਾਣ ਵੀ ਆਸਾਂ ਨੂੰ ਲੱਗਦਾ ਵੀ 50 ਰੁਪਏ ਵੱਧ ਦੇ ਰਹੇ ਆ, 20 ਰੁਪਏ, 70 ਰੁਪਏ ਵੱਧ ਦੇ ਰਹੇ ਆ ਤੇ ਬੰਦ ਹੀ ਹੋ ਜਾਏ ਕੰਮ। ਸੋ ਬੇਨਤੀ ਹੈ ਕਿ ਤਾਂ ਸਿੱਧੇ ਰੂਪ ਦੇ ਵਿੱਚ ਘਰਾਂ ਦੇ ਵਿੱਚੋਂ ਬਾਈ ਜਿਹੜੀ ਕਣਕ ਨਾ ਚੁਕਾਓ ਕਿਸੇ ਵੀ ਪ੍ਰਾਈਵੇਟ ਕੰਪਨੀ ਨੂੰ, ਦਾਣਾ ਮੰਡੀ ਦੇ ਵਿੱਚ ਕਣਕ ਲੈ ਕੇ ਆਓ। ਜਿਵੇਂ ਡਗਰੂ ਪਿੰਡ ਪਤਾ ਲੱਗਿਆ, ਜਿੱਥੇ ਸੈਲੋ ਅਡਾਨੀ ਦਾ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਵੱਡੇ ਪੱਧਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿੱਧੇ ਰੂਪ ਦੇ ਵਿੱਚ ਸਿੱਧੀ ਕੋਈ ਕਣਕ ਲੋਕ ਉੱਥੇ ਟਰਾਲੀਆਂ ਭਰ ਕੇ ਮੰਡੀਆਂ 'ਚ ਲਾਹ ਰਹੇ ਆ। ਸੋ ਤੁਹਾਨੂੰ ਅਪੀਲ ਆ, ਇਹ ਬਹੁਤ ਨੁਕਸਾਨਦੇਹ ਆ। ਆਪਾਂ ਇਹੀ ਜਿਹੜੀਆਂ ਚੀਜ਼ਾਂ ਦੇ ਖਾਤਰ ਆਪਾਂ ਅੱਜ ਹੀ ਬੈਠੇ ਬਾਰਡਰਾਂ ਤੇ ਲੜ ਰਹੇ ਆ, ਪਹਿਲਾਂ ਵੀ ਲੜੇ ਆ, ਜੇ ਉਹੀ ਕੰਮ ਸ਼ੁਰੂ ਹੋ ਗਿਆ ਤਾਂ ਅਪੀਲ ਆ ਭਰਾਵੋ, ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੀਦੀ ਹੈ ਇਕੱਠੇ ਹੋ ਕੇ ਸਾਰੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਵੀ ਜਿਹੜੇ ਤੁਸੀਂ ਕਣਕ, ਹੁਣ ਆਹ ਦੇਖੋ ਹੈਰਾਨੀ ਦੀ ਗੱਲ ਹੈ, ਪਹਿਲੀ ਵਾਰੀ ਹੋ ਰਿਹਾ ਕਣਕ ਨਹੀਂ, ਕਣਕ ਜਦੋਂ ਵੀ ਦਾਣਾ ਮੰਡੀ ਚ ਆਉਂਦੀ ਸੀਗੀ, ਨਾਲ ਦੀ ਨਾਲ ਕਣਕ ਬੋਲੀ ਲਾ ਕੇ ਤੇ ਬੋਰੀਆਂ ਭਰ ਜਾਂਦੀਆਂ ਸੀਗੀਆਂ, ਘੁਲ ਜਾਂਦੀ ਸੀ। ਹੁਣ ਇਹ ਕਹਿੰਦੇ ਜੀ 12 ਮੋਇਸਚਰ ਆ ਗਿਆ ਜੀ, 15 ਆ ਗਿਆ ਜੀ, 12 ਦੇ ਚੱਕਦੇ ਆ ਜੀ, 13 ਆ ਗਿਆ। ਕਣਕ ਇੰਨੀ ਗਿੱਲੀ ਹੁੰਦੀ ਕੋਈ ਨਹੀਂ। ਇਹ ਜਾਣ ਕੇ ਡਰਾਮਾ ਹੈ ਵੀ ਲੋਕਾਂ ਨੂੰ ਖੱਜਲ ਕਰੋ, ਇੱਥੇ ਹੌਲੀ ਹੌਲੀ ਜਿਹੜੀ ਖਰੀਦ ਸ਼ੁਰੂ ਕਰੋ, ਬੋਲੀਆਂ ਨਾ ਲਾਓ। ਅੱਕੇ ਹੋਏ ਮਜਬੂਰ ਲੋਕ ਸਿੱਧੇ ਰੂਪ ਦੇ ਵਿੱਚ ਉਹਨਾਂ ਅਡਾਨੀਆਂ ਅੰਬਾਨੀਆਂ, ਉਹਨਾਂ ਘਰਾਣਿਆਂ ਨੂੰ, ਕਾਰਪੋਰੇਟਾਂ ਨੂੰ ਕਣਕ ਆਪਣੀ ਵੇਚਣੀ ਸ਼ੁਰੂ ਕਰ ਦੇਣ।
ਜਿਵੇਂ ਜੀਓ ਦੇ ਸਿਮ ਤੇ ਲਾਏ ਸੀ ਬਾਈ।
ਸਾਰਾ ਕੁਝ ਹੀ ਆ, ਜੀਓ ਦੇ ਸਿਮ ਤੇ ਲਾਏ ਲੋਕਾਂ ਨੂੰ, ਕਿੰਨੇ ਹੋਰ ਇਹ ਜੇ ਆਈ ਆਈ ਫਸਾਉਂਦੇ ਨੇ ਇਹ। ਉਹ ਜਿਵੇਂ ਮੱਛੀ ਫਸਾਉਂਦੇ ਹੁੰਦੇ ਆ ਨਾ, ਉਹ ਕੋਈ ਨਾ ਕੋਈ ਤਾਂ ਕੁੰਡੀ ਦੇ ਉੱਤੇ ਚੀਜ਼ ਲਾਉਂਦੇ, ਜਾਂ ਗੰਡੋਆ ਲਾਉਂਦੇ ਆ, ਚਾਹੇ ਆਟਾ ਲਾਉਂਦੇ ਆ, ਆਈਂ ਸਾਨੂੰ ਫਸਾ ਰਹੇ ਆ। ਜਿਹਦੇ ਸੰਘ 'ਚ ਫਸ ਗਿਆ ਕੰਡਾ ਫਿਰ ਉੱਦੇ ਯਾਦ ਰੱਖੋਗੇ। ਸੋ ਅਪੀਲ ਆ, ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ, ਜਥੇਬੰਦੀਆਂ ਨੂੰ ਵੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੀਦੀ ਆ। ਆ ਦੇਖੋ, ਦੱਸੋ ਬਾਬਾ ਕਿੰਨੇ ਦਿਨ ਹੋ ਗਏ?
8-9 ਦਿਨ ਹੋ ਗਏ।
ਹਫਤਾ ਹੋ ਗਿਆ।
8-9 ਦਿਨ ਹੋ ਗਏ।
ਦੱਸੋ ਯਾਰ ਖੁੱਲ ਕੇ ਕਿੱਡੀ ਗੱਲ ਹੈ। ਹਾਂ, ਬਾਰਦਾਨਾ ਦੀ ਤਾਂ
ਇਹਦਾ ਕਹਿੰਦੇ ਸੀਗਾ ਦਾਣਾ ਨਹੀਂ ਮੰਡੀ 'ਚ ਅਸੀਂ ਡਿੱਗਣ ਦਿੰਦੇ, ਪਹਿਲਾਂ ਨਾਲ ਦੀ ਨਾਲ ਚੱਕ ਲਿਆ ਕਰਾਂਗੇ।
ਆਹ ਦੇਖ ਲਓ ਫਿਰ ਹੁਣ।
ਹਾਂ, ਆ ਸਾਰੀ ਦਿਖਾ ਦੇ ਇਧਰ, ਆ ਦੇਖ ਲੈ।
ਆ ਬਾਰਦਾਨਾ ਹੀ ਕੱਲ ਆਇਆ।
ਚਾਰ ਚੁਫੇਰੇ ਭਰੀ ਪਈ ਆ ਮੰਡੀ ਸਾਰੀ।
ਬਾਰਦਾਨਾ ਹੀ ਕੱਲ ਆਇਆ ਜੀ।
ਬੋਲੀ ਇੱਕ ਵੀ ਨਹੀਂ ਜੀ, ਬੋਲੀ ਨਹੀਂ ਨਾ ਲਾਉਂਦੇ।
ਕੱਲ ਨੂੰ ਆਈ ਨਹੀਂ ਰਹਿਣਾ ਕਣਕ ਲਾਉਣਾ ਮੰਡੀ
ਕੱਲ ਆਇਆ ਸੀ ਜੀ।
ਇਹ ਸਾਰੇ ਪਿੰਡਾਂ ਦੀ ਜਿਹੜੀ ਸਾਰੇ ਪਿੰਡਾਂ ਦੀ ਨਾ ਇਹ ਸਮੱਸਿਆ ਵੱਡੀ ਆ। ਹਰੇਕ ਪਿੰਡ 'ਚ, ਕਈ ਪਿੰਡਾਂ 'ਚ ਲੜਾਈਆਂ ਵੀ ਹੋ ਰਹੀਆਂ ਨੇ ਇਹ ਗੱਲ ਪਿੱਛੇ ਬਾਈ। ਕਈ ਪਿੰਡਾਂ 'ਚ ਲੜਾਈਆਂ ਵੀ ਹੋ ਗਈਆਂ, ਸਾਰੇ ਪਿੰਡ ਅੱਕੇ ਖੜੇ ਆ ਹੁਣ, ਕੋਈ ਬੋਲਦਾ ਨਹੀਂ ਨਾ ਕੋਈ ਹੋਰ। ਜਿੰਨੇ ਵੀ ਜਥੇਬੰਦੀਆਂ ਵਾਲੇ ਆਪਾਂ ਉਹਨਾਂ ਨੂੰ ਵੀ ਕਹਿੰਦੇ ਵੀ ਸਾਰੇ ਸਾਡਾ ਸਾਥ ਦਿਓ ਆ ਕੇ ਹਨਾ, ਤਾਂ ਆਪਾਂ ਇਹਦੇ ਖਿਲਾਫ ਵੀ ਸੰਘਰਸ਼ ਵਿੱਢੀਏ, ਨਹੀਂ ਤਾਂ ਫਿਰ ਅੱਕੇ ਲੋਕ ਬਈ ਹੋਰ ਕੀ ਕਰਨਗੇ, ਫਿਰ ਉਧਰ ਹੀ ਵੇਚ ਕੇ ਆਉਣਗੇ।
ਆੜ੍ਹਤੀਏ ਸਾਰੇ
ਨਹੀਂ, ਅਸਲ ਤਾਂ ਲਿਜਾਣੇ ਆ ਲੋਕ ਉਧਰ।
ਹਾਂ, ਲਿਜਾਣੇ ਆ।
ਲਿਜਾਣ ਦਾ ਨਾ,
ਚਾਲ ਤਾਂ ਉਹੀ ਹੈ ਜੀ, ਚਾਲ ਤਾਂ ਉਹੀ ਹੈ ਨਾ ਇਹਨਾਂ ਦੀ।
ਆਹੋ, ਇਹ ਆਪੇ ਲੋਕ ਲੋਕਾਂ ਨੂੰ ਤੁਸੀਂ ਜਦੋਂ ਪਰੇਸ਼ਾਨ ਕਰੋਗੇ, ਨਾ ਬੋਲੀ ਲਗਲਾ ਛੱਡ ਪਰੇ ਯਾਰੋ।
ਟੇਢੀ ਚਾਲ ਆ।
ਅੱਛਾ ਹੋਰ ਆ, ਜਿਹੜੇ ਤੁਹਾਨੂੰ 70 ਰੁਪਏ, 50 ਰੁਪਏ, 60 ਰੁਪਏ ਜਿੰਨੇ ਵੱਧ ਦੇ ਰਿਹਾ ਕੁਆਂਟਲ ਮਗਰ, ਉਹ ਗਿੱਲੀ ਸੁੱਕੀ ਕੱਖ ਨਹੀਂ ਦੇਖਦੇ।
ਹਾਂ, ਉਹ ਦੇਖਦੇ।
ਉਹ ਨਾ ਝਾੜ ਝੂੜ ਲਾਉਂਦੇ, ਚੱਕ ਕੇ ਜੋ ਮਰਜ਼ੀ ਭੁੰਡੀਆਂ ਘੰਡੀਆਂ ਜੋ ਮਰਜ਼ੀ ਵਿੱਚ ਹੀ ਆਉਣ ਦਿਓ, ਦੱਬੀ ਜਾਂਦੇ ਆ।
ਉਹ ਥੋੜੀ ਕਾਟ ਲਾ ਕੇ ਥੋੜੀ ਕਾਟ ਪਿੱਛੇ ਰੱਖ ਲੈਂਦੇ ਬਸ ਉਹ 50 ਰੁਪਏ ਲਾ ਲਈ ਜਾਂ ਮਗਰ।
ਹਾਂ, ਸੋ ਤੁਹਾਨੂੰ ਬੇਨਤੀ ਆ ਕਿ ਆਪਾਂ ਇਹ ਚੱਕਰ 'ਚ ਨਾ ਫਸ ਗਏ। ਸਿੱਧੀ ਕਣਕ ਮੇਰਾ ਵੀਰ ਨਾ ਵੇਚੇ ਕੋਈ ਵੀ ਕਿਸਾਨ, ਦਾਣਾ ਮੰਡੀਆਂ 'ਚ ਲਿਆ ਕੇ ਵੇਚੋ। ਸਰਕਾਰ ਦੀ ਮਜਬੂਰੀ ਬਣਾਓ ਕਿ ਸਰਕਾਰਾਂ ਇਹ ਕਣਕ ਨੂੰ ਚੱਕਣ। ਤੁਹਾਨੂੰ ਜਾਲ 'ਚ ਫਸਾਇਆ ਜਾ ਰਿਹਾ, ਬਾਜੋ।
ਇਹਨਾਂ ਨੂੰ ਬਾਈ ਜਿਹੜੇ ਆਉਂਦੇ ਉਹ ਸਵਾਲ ਵੀ ਕਰੀਏ ਆਪਾਂ, ਫੇਰ ਹੀ ਹੱਲ ਹੋਣਾ ਹਨਾ ਇਹਨਾਂ ਦਾ। ਇਹਨਾਂ ਨੂੰ ਪੁੱਛੀਏ ਵੀ ਯਾਰ ਇੰਨੇ ਇੰਨੇ ਦਿਨ ਹੋ ਗਏ ਮੰਡੀਆਂ 'ਚ ਖੜੇ ਆ ਅਸੀਂ, ਸਾਡਾ ਕੀ ਕਸੂਰ ਆ ਵੀ ਅਸੀਂ ਇੱਥੇ ਮੰਡੀਆਂ 'ਚ ਖੜੇ ਆ।
ਬਾਕੀ ਜਿਹੜੇ ਖੇਤ ਖੜੀ ਆ ਉਹ ਸਿੱਟਣ ਨੂੰ ਥਾਂ ਨਹੀਂ ਇੱਥੇ ਜਾ ਕੇ।
ਹੁਣ ਸਿੱਟੂ ਕਿੱਥੇ ਬਾਈ, ਥਾਂ ਹੈਗਾ ਦੇ ਕਿਤੇ?
ਭਰੀਆਂ ਪਈਆਂ ਜੀ ਫੁੱਲ।
ਰੱਬ ਉੱਤੋਂ ਗੜਗੜ ਕਰਕੇ ਅੱਧੀ ਕਣਕ ਹੀ ਵੱਢੀ ਗਈ ਆ ਨਾ, ਅੱਧੀ ਵੱਢੀ ਗਈ।
ਘਰੇ ਘਰੇ ਘਰਾਂ ਕੇ ਹੁਣ ਅਗਲੇ ਥਾਂ
ਹਾਂ,
ਇਹ ਤਾਂ ਉਹਨੇ ਨਾਲ ਹੀ ਹੋਰ ਗਿੱਲੀ ਹੋ ਜੂ।
ਅੱਧੀ ਵੱਢੀ ਨਹੀਂ ਗਈ, ਫਿਰ ਹੁਣ ਦੇਖ ਲੈ ਕੀ ਕਰਾਂਗੇ।
ਅੱਧੀ ਤੋਂ ਜ਼ਿਆਦਾ ਖੜੀ ਹੈ ਜੀ।
ਉਸ ਤੋਂ ਮੌਸਮ ਵੀ ਖਰਾਬ ਆ ਨਾ।
ਸਾਰੇ ਪਿੰਡਾਂ 'ਚ ਇਹੀ ਹਾਲ ਆ। ਆ ਬਾਈ ਅੱਜ ਮਾੜੇ ਮਾੜੇ ਗੜੇ ਪੈ ਕੇ ਹਟਿਆ ਹੁਣੀ ਥੋੜੇ ਦਿਨ।
ਲੱਗ ਗਏ ਸੀ ਗੜੇ ਡਿੱਗਣ ਲੱਗ ਗਏ ਸੀ ਬਾਈ।
ਹਾਂ, ਮਾੜੇ ਮਾੜੇ ਗੜੇ ਪਏ ਨੇ ਨਾ ਬਾਈ। ਇਹਨਾਂ ਦਾ ਪ੍ਰਬੰਧ ਵੀ ਐਡਾ ਹੈਗਾ ਵੀ ਤਰਪਾਲਾਂ ਪਾ ਦੇਣ ਸਾਰੀ ਉਸ ਤੇ।
ਹਾਂ ਜੀ, ਆ ਜਾਓ ਆ ਜਾਓ। ਕੀ ਹਾਲ ਹੈ ਜੀ?
ਓ ਯਾਰ, ਜੇ ਕੋਈ ਗੱਲਬਾਤ ਆ ਸਿੱਧੀ।
ਆ ਜਾ, ਦੱਸੋ ਦੱਸੋ ਕੀ ਗੱਲਬਾਤ ਆ।
ਆਓ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਆ ਜਾਓ,
11 ਹੋ ਗਿਆ ਵੀ ਸਾਡੀ ਵੀ ਨਹੀਂ ਭਰਦੇ।
ਆ ਜਾ ਆ ਜਾ ਉਰੇ ਆ ਜਾ, ਕਿਹੜਾ ਆ ਜਾ ਨਾ। ਆਏ ਬੋਲਣ ਨੂੰ ਕੋਈ
ਆ ਜਾ ਉਰੇ ਯਾਰ, ਕਿੱਡੀ ਗੱਲ ਲੈ।
ਮੰਗੀ ਜਾਂਦੇ ਹੋ ਯਾਰ।
ਉਹਨੂੰ ਵੀ ਖਾਂਦਾ ਕੋਈ ਇੱਥੇ।
ਉਹ ਮੋਚਰ ਮੋਚਰ ਕੁਛ ਨਹੀਂ ਹੈਗਾ, ਇਹ ਉਹੀ ਗੱਲ ਆਪਾਂ ਕਰਦੇ ਆ।
ਇਹ 11 ਹੀ ਆਇਆ ਬਾਈ ਉਹ ਤਾਂ।
ਕੋਈ
11 ਬੋਚਰ ਤੇ ਬਾਈ 3 ਦਿਨ ਕਣਕ ਮੇਰੀ ਲੱਗੀ ਪਈ ਰਹੀ ਇੱਥੇ।
ਆ ਕੇ ਦੱਸ ਇਧਰ।
ਮਤਲਬ ਮੇਰੀ ਕਣਕ ਜਮਾ ਸੁੱਕੀ ਹੋਈ ਜੀ ਜਮਾ, ਫਿਰ ਵੀ ਮੰਡੀ 'ਚ 8 ਦਿਨ ਹੈਰਾਨ ਹੋ ਕੇ ਭਰੀ ਆ, ਉਹ ਵੀ 5-7 ਦਿਨਾਂ।
ਹਾਂ, ਬਸ ਤੁਸੀਂ ਹੈਰਾਨ ਪਰੇਸ਼ਾਨ ਹੋ ਗਏ। ਸਿੱਧਾ ਗੱਲ ਤਾਂ ਇਹੀ ਹੈ ਵੀ ਸਿੱਧਾ ਉਹਨਾਂ ਉਹ ਪ੍ਰਾਈਵੇਟਾਂ ਨੂੰ ਵੇਚ ਦਿਓ ਯਾਰ, ਰੌਲਾ ਤਾਂ ਉਹੀ ਆ।
ਹੁਣ ਯਾਰ ਜਿਹੜਾ ਬੋਚਰ ਨਹੀਂ ਉਹਦਾ ਮੰਨੀ, ਜਿਹੜਾ ਬੋਚਰ ਆ ਉਹਦੀ ਕਿਹੜਾ ਭਰਤੀ ਫਿਰ, ਉਹਦੀ ਮੰਡੀ 'ਚ ਪਈ ਰਹੀ ਆ।
ਇਹ ਮੁੰਡੇ ਦਾ ਹੁਣ 11 ਮੌਚਰ ਆਇਆ ਸੀ, ਇਹਦਾ ਤਾਂ ਉਹਦੀ ਭਰਨੀ ਚਾਹੀਦੀ ਤੁਰਤ ਬਾਈ।
ਉਹ ਹੁਣ ਅੱਜ ਭਰੀ ਹੈਰਾਨ ਕਹਿੰਦੇ ਕਣਕ ਵਧੀਆ
11 ਦੇ ਵੀ ਨਹੀਂ ਭਰੀ, 11 ਦੇ ਭਰ ਰਹੇ ਆ। ਦੁਬਾਰੇ ਲਾ ਗੱਲ ਕਰਦੇ ਨੂੰ ਕਹ ਯਾਰ,
ਮੇਰੀ ਅੱਜ ਭਰੀ, ਹੈਰਾਨ ਹੋ ਕੇ ਭਰੀ ਉਹ ਵੀ।
ਦੁਬਾਰੇ ਲਾਈ ਫੋਨ ਬਈ ਇੰਸਪੈਕਟਰ ਨੂੰ ਲਾਈ ਮੁੰਡਾ
ਪੰਜ ਦੀ ਮੈਂ ਤੇ ਭਰਨੀ ਭਰਤੇ
ਹੈਰਾਨ ਹੋ ਗਈ।
ਕਿੱਧਰ ਗਿਆ ਮੁੰਡਾ, ਉਹਨੂੰ ਕਿਹਾ ਇੰਸਪੈਕਟਰ ਨਾਲ ਗੱਲ ਕਰਾ ਯਾਰ।
ਉਹ ਜਿਹੜੀਆਂ ਢੇਰੀਆਂ ਅੱਜ ਆਈਆਂ ਜੀ 11 ਹੀ ਆਈਆਂ ਨੇ, ਉਹ ਵੀ।
ਲਾ ਲਾ, 8 ਦਿਨਾਂ ਬਾਅਦ ਭਰੀ ਆ ਨਾ। ਹਾਂ, ਹੈਲੋ ਇੰਸਪੈਕਟਰ ਸਾਹਿਬ, ਲੱਖਾ ਬੋਲਦਾ ਸਿਧਾਣਾ ਜੀ। ਅੱਛਾ ਬਾਈ, ਤੁਸੀਂ ਤਾਂ ਕਹਿੰਦੇ 12 ਮਹੱਤਰ ਤੇ ਚੱਕ ਲੈਂਦੇ ਆ। ਮੁੰਡਾ ਖੜਾ ਸਾਡੇ ਕੋਲ ਸਬੂਤ ਹੈ, ਕਹਿੰਦਾ ਬਾਈ 8 ਦਿਨਾਂ ਬਾਅਦ ਭਰੀ ਆ 11 ਤੇ। ਆ ਦੱਸ, ਆ ਲੈ ਬਾਈ,
ਬੋਲ ਬਾਈ।
ਲਾਡੀ ਕਿੱਥੇ ਓਏ?
ਬੋਲੋ ਜੀ।
ਹੈਲੋ, ਹਾਂਜੀ, ਆਪਣੇ ਇਧਰ ਭਿੰਦਰ ਬਾਬੇ ਢੇਰੀ ਸੀਗੀ ਜਨਾਬ ਸਿੰਘ ਦੇ ਨਾਮ।
ਇਹਦੇ ਕੋਲੇ ਆ ਲਾਡੀ, ਕੋਲੇ ਆ ਜਾ, ਕੋਲੇ
ਪਹਿਲੇ ਦਿਨ ਉਹਦੀ ਵੋਚਰ ਆਉਂਦਾ ਸੀਗਾ ਜੀ ਭਰਨ ਚ। ਮੈਂ ਮੰਨਦਾ ਵੀ ਮੇਰੀ ਸ਼ਨੀਵਾਰ ਨੂੰ ਕਣਕ ਆਪਣੇ ਆ ਗਈ ਸੀਗੀ, ਮੁੜ ਕੇ ਅੱਜ ਕੱਲ ਨੂੰ ਸ਼ਨੀਵਾਰ ਆ ਜੂਗਾ ਵੀ ਕਣਕ ਜਿਹੜਾ ਮੇਰੀ ਕਣਕ ਦਾ ਵੋਚਰ ਆਇਆ ਹੀ ਨਹੀਂਗਾ, ਫਿਰ ਤਾਂ ਮੈਂ ਠੀਕ ਸਹਿਮਤ ਜੇ ਵੋਚਰ ਸਭ ਚੱਲਣਾ ਗਾ।
ਲਾਡੀ ਇੱਧਰ ਆ ਨਾ, ਕੋਲੇ ਇੱਧਰ ਆ ਜਾ ਸਾਹਮਣੇ, ਇੱਧਰ ਆ, ਇੱਧਰ ਕੋਲੇ ਆ। ਜਿਹਨੇ ਬੋਲੀ ਲਾਈ ਉਹਦੇ ਉਹ ਨਹੀਂ ਜਿਹੜੀ 11 ਸੀ ਉਹ 12 ਸੀ
ਜਿਹੜੀ ਗੱਲ ਲਈ ਆਪਾਂ ਮੰਨਦੇ ਤੋਂ
ਹਾਂ, ਹਜੇ ਵੀ ਪਈ ਉਹਦਾ ਕਣਕ,
ਮੇਰੀ ਕਣਕ ਦਾ 14-15 ਵੋਚਰ ਹੀ ਨਹੀਂ ਆਇਆ ਜੀ। ਬਾਕੀ ਕਹਿਣ ਨੂੰ ਭਾਈ 10 20 ਕਹਿੰਦੇ, ਮੈਨੂੰ ਕੋਈ ਚੱਕਰ ਨਹੀਂ, ਕਿਤੇ ਨਹੀਂ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ, ਜੇ ਨਾ ਭਰੀ ਗਈ ਤਾਂ ਵੀ ਕੋਈ ਚੱਕਰ ਨਹੀਂ। ਕਿਤੇ ਹੋਰ ਬੈਠਿਆ ਸੀ ਬੈਠਿਆ, ਸਾਨੂੰ ਕੋਈ ਚੱਕਰ ਨਹੀਂਗਾ।
ਹਜੇ ਵੀ ਪਈ ਉਹ ਤਾਂ। ਮੀਟਰ ਹੈਗਾ ਤੇਰੇ ਕੋਲ?
ਬਾਈ ਯਾਰ ਆਪੀ ਜ਼ਿਮੀਦਾਰ ਮਾੜੇ ਨੇ, ਕਿਉਂ ਕੋਈ ਬੋਲਦਾ ਨਹੀਂਗਾ ਹੈ।
ਹਾਂ ਹਾਂ, ਮੀਟਰ ਹੈਗਾ।
ਬਸ ਤੁਹਾਨੂੰ ਠੀਕ ਆ, ਥੋੜਾ ਚੱਲੀ ਜਾਂਦਾ ਚੱਲੀ ਜਾਂਦਾ, ਵੀ ਆਰਾਮ ਕਰਨਾ ਕਰੀ ਜਾਓ ਬਸ। ਆਖਿਆ ਹੋਇਆ ਕੋਈ ਬੋਲਦਾ ਨਹੀਂ, ਅਗਲਾ ਕਹਿੰਦਾ ਯਾਰ ਵੀ ਚਾਰ ਮਣ ਦਾਣੇ ਆ, ਕੋਈ ਚੱਕਰ ਨਹੀਂ ਬਾਈ। ਯਾਰ ਠੀਕ ਆ ਯਾਰ, ਬਈ ਠੀਕ ਆ, ਜਿਵੇਂ ਹੋਈ ਜਾਂਦਾ
ਅਸਲ ਬਾਈ ਮੇਰੀ ਗੱਲ ਸੁਣ ਆਪਣਾ ਇੰਸਪੈਕਟਰ, ਅਸਲ ਨੀਤੀ ਤਾਂ ਉਹੀ ਆ ਵੀ ਲੋਕਾਂ ਨੂੰ ਕਰੋ
ਹੈ ਤਾਂ ਧੱਕਾ ਹੀ ਇੱਕ ਤਰ੍ਹਾਂ ਹਰੇਕ ਬੰਦੇ ਨਾਲ ਵੀ ਉਹ ਐ ਬਸ ਚੱਲੀ ਜਾਂਦਾ ਜਿਵੇਂ ਠੀਕ ਆ।
ਇਹਨੇ ਬੋਲੀ ਲਾਈ ਹੈ, ਕੋਲੇ ਆ।
ਖੱਜਲ, ਅੱਕ ਕੇ ਲੋਕ
ਆ ਬੋਲੀ ਵਾਲਾ ਵੀ ਕੋਲੇ ਹੀ ਖੜਾ ਬੰਦਾ। ਹਜੇ ਵੀ ਦੀ ਕਣਕ ਇੱਥੇ ਪਈ ਹੈ ਜੀ, ਆਮਣੇ ਲਾਈ ਹੈ।
ਆ ਖੜਾ ਕੋਲੇ ਖੜਾ ਉਹਦਾ ਮੁੰਡਾ ਕੋਲੇ ਖੜਾ ਉਹਦਾ ਮੁਲਾਜ਼ਮ ਰੱਖਿਆ ਸਰਕਾਰੀ।
ਨਹੀਂ ਗੱਲ ਤਾਂ ਸੁਣੋ ਜੀ, ਹਜੇ ਵੀ ਕਣਕ ਪਈ ਹੈ, ਦੁਬਾਰੇ ਮੌਚਰ ਮੀਟਰ ਪੇ ਦੁਬਾਰੇ ਕੱਢ ਲਓ।
ਹਾਂ,
12 2 ਆਈ ਹੈ ਕੱਲ, ਹਾਂ ਹਜੇ ਪਈ ਹੈ।
11 ਹਾਂ
ਤੂੰ ਵੀ ਕੋਲੇ, ਤੂੰ ਇਸ ਤਰ੍ਹਾਂ ਬਾਪੂ ਕੋਲੇ ਸੀਗਾ ਜੀ।
ਮੈਂ
ਹਾਂ
12 2 ਅਸੀਂ ਤੋਲ ਲਿਆ ਜੀ, ਤੋਲਣ ਲੱਗਾ ਸ਼ਾਮ ਨੂੰ ਆ ਗਿਆ ਮੀਂਹ। ਅੱਜ ਤਾਂ ਵੀ ਮੀਂਹ ਹੈਗਾ, ਰਾਤ ਭਰੀ ਦੀ ਤੜਕੇ ਭਰਤੀ। ਆਹ ਗੱਲ ਹੈ।
ਪਰਸੋਂ ਦੀ ਕਣਕ ਦਾ ਮੋਚਰ ਪਿਆ,
ਨਹੀਂ ਅਸਲ ਬਾਈ ਮੇਰੀ ਗੱਲ ਸੁਣ ਲਾ, ਨੀਤੀ ਦਾ ਸਰਕਾਰ ਦੀ ਵੀ
ਪਰਸੋਂ ਦਾ ਇੰਸਪੈਕਟਰ ਹੀ ਨਹੀਂ ਆਇਆ ਨਾ ਬਾਹਰ ਦਾ, ਨਾ ਇਸ ਤੋਂ ਪਹਿਲਾਂ ਤਾਂ ਪਹਿਲੀ
ਕਣਕ ਦਾ
ਉਹੀ ਆ ਵੀ ਲੋਕਾਂ ਨੂੰ ਖੱਜਲ ਕਰੋ ਯਾਰ, ਆਪੇ ਪ੍ਰਾਈਵੇਟ ਬੰਦਿਆਂ ਨੂੰ ਵੇਚੋ।
ਬੋਲੀ ਤੇਰੀ ਹੋਈ ਹੈ ਮੰਡੀ 'ਚ।
ਪਹਿਲੀ ਬੋਲੀ ਇਹਦੀ ਹੋਈ ਹੈ ਮੰਡੀ 'ਚ।
ਨਹੀਂ, ਇਹ ਤਾਂ ਹੁਣ ਅੱਕਿਆ ਹੋਇਆ ਬੰਦਾ ਸਿੱਧਾ ਘਰੋਂ ਭਰਦੇ ਆ ਕੇ ਸਿੱਧਾ ਘਰੋਂ ਵੀ ਕੋਈ ਮੋਚਰ ਨਹੀਂ, ਭਾਵੇਂ 20 ਆ ਭਾਵੇਂ
ਹਾਂ, ਫੇਰ ਵੀ ਦੋਂਤੀ ਦੀ ਇਹ ਤਾਂ ਹੁਣ ਇਹਦੀ ਕਣਕ ਤੇ ਹੁਣ ਮੋਟਰ ਕੱਢਣਾ ਹਜੇ ਵੀ 12 ਨੂੰ ਹੈਗਾ।
ਟਾਈਮ
ਕੋਈ ਵੀ 11 ਕਹੀ
22 ਆ, ਲਿਆਓ
ਕਿਸੇ ਕੋਲੇ ਨਹੀਂ ਹੈਗਾ ਯਾਰ।
ਜਾਂਦਾ, ਝੂਠ ਦਾ ਸੱਚ ਦਾ
ਐ ਵੀ ਹਰੇਕ ਬੰਦਾ ਕੰਮ ਐ ਵੀ ਕਿਸੇ ਬੰਦੇ ਦੀ ਮਜਬੂਰੀ ਵੀ ਸਮਝੋ।
ਵਿੱਚ ਹੀ ਘੁੰਮੀਆਂ ਕੰਡੀਆਂ ਵਿੱਚ ਹੀ ਪੂਸ ਪਾਸ ਹੁਣ ਲੈ ਜਾਣਾ ਭਰ।
ਮੈਂ ਮੰਨਦਾ ਵੀ ਜੇ ਜਮਾ ਗਾਲਾਂ ਵੱਢੀ ਹੁੰਦਾ ਬੰਦਾ, ਉਹੀ ਗੱਲ ਕਰ ਲਓ ਵੀ
ਮੈਂ
ਤੇਰੀ ਕਣਕ
ਦੇਖੋ।
ਨਹੀਂ, ਉਹ ਸਰਕਾਰ ਵੀ ਬਰਾਬਰ ਜ਼ਿੰਮੇਵਾਰ ਆ ਨਾ, ਚਾਰ ਉਹਦਾ ਪਤਾ
ਹਜੇ ਵੀ 12 ਨਹੀਂ ਹੈਗਾ ਉਹਦਾ, ਤੂੰ 11 ਕਹੀ ਜਾਂਦਾ, ਹਜੇ ਮੰਡੀ 'ਚ ਪਈ।
ਮੈਂ ਤੁਸੀਂ ਚੈੱਕ ਕਰਿਆ ਹੋਊਗਾ, ਮੈਂ ਤਾਂ ਚੈੱਕ ਕਰਕੇ ਨਹੀਂ ਗਿਆ।
ਆਪਾਂ ਨੂੰ ਲਾਉਂਦੇ ਆ, ਲਾਲਚ ਦਿੰਦੇ ਆ,
ਫਿਰ ਤੂੰ 11 ਕੋ ਕਹੀ ਜਾਂਦਾ, ਜੋ ਚੈੱਕ ਹੀ ਨਹੀਂ ਕਰੀ
ਮੈਂ ਚੈੱਕ ਤਾਂ ਕਰਕੇ ਨਹੀਂ ਗਿਆ।
ਲਾਉਂਦੇ ਆ ਪੂਛ।
ਫਿਰ ਤੂੰ 11 ਕੋ ਕਹੀ ਜਾਂਦਾ।
ਜੋ ਇੱਥੇ ਦੱਸਦਾ ਆਪ ਹੀ ਨਾ।
ਪਰ ਗੱਲ ਤਾਂ ਆਪਾਂ ਇਹ ਕਰਦੇ ਆ ਵੀ ਇਹ ਸਰਕਾਰ ਤਾਂ ਜ਼ਿੰਮੇਵਾਰ ਹੈਗੀ ਆ ਨਾ, ਸਰਕਾਰ ਤਾਂ।
ਇੱਕ ਪਾਸੇ ਤਾਂ ਕੋਈ ਨਾ ਮੇਰੇ 11, ਇੱਕ ਪਾਸੇ ਕਹਿੰਦਾ ਮੈਂ ਚੈੱਕ ਨਹੀਂ ਕਰੀ।
ਆਹ ਤੁਹਾਡਾ ਮੁੰਡਾ ਖੜਾ ਲਾ, ਪੁੱਛ ਲਓ ਵੀ
ਚੈੱਕ ਤਾਂ ਤੁਸੀਂ ਦੱਸਿਆ ਸੀ, ਦੱਸਿਆ ਨਹੀਂ।
ਨਹੀਂ, ਅਸੀਂ ਕਹੀ ਨੇ 12 6 ਆਈ ਹੈ,
ਇਹ 11 ਮੋਚਰ ਸੀਗਾ।
ਚੈੱਕ ਤਾਂ ਤੁਸੀਂ ਕਰ ਦੱਸਿਆ।
11 ਨਹੀਂ ਆਇਆ, 12 6 ਆਇਆ ਸੀ ਪਹਿਲੇ ਦਿਨ ਇਹਦਾ।
ਕੱਲ 12 ਇੱਕ ਆਇਆ।
ਹਾਂ, ਕੱਲ 12 ਇੱਕ ਫੇਰ ਵੀ ਭਰਤੀ।
ਆਹ ਖੜਾ ਮੁੰਡਾ ਵੀਰੇ, ਦੱਸੀ ਯਾਰ ਤੂੰ ਕਿੰਨਾ ਮੋਚਰ ਸੀਗਾ ਮੇਰਾ ਗੱਲ ਕਰ।
ਹਾਂ, ਹਜੇ ਪਈ ਕੋਈ
ਇਹ ਤਾਂ ਵਿਚਾਰਾ ਮੁਲਾਜ਼ਮ ਆ ਵਿਚਾਰਾ, ਇਹ ਕੀ ਕਹੂਗਾ।
ਲੈ ਹੁਣ ਕਹਿੰਦਾ ਮੈਂ ਚੈੱਕ ਨਹੀਂ ਕਰੀ।
ਪਹਿਲੇ ਦਿਨ 12 6 ਆਈ ਸੀ, ਕੱਲ 12 1 ਆਈ ਆ। ਕੱਲ ਸ਼ਾਮ ਨੂੰ ਕਣੀਆਂ ਆ ਗਈਆਂ, ਅੱਜ ਭਰੀ ਆ ਜੀ।
ਹਾਂ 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 ਹਾਂ
ਕਿਉਂ ਜੀ, ਮੇਰੇ ਦੁਕਾਨ ਤੇ ਆ, ਮੈਂ ਕਿਹਨੂੰ ਆਖ ਬੋਲਾਂ ਕਿ ਮੇਰਾ ਭਾਈ ਜੀ ਮੈਂ ਖਰੀਦੀ ਆ ਕਣਕ ਉਹ ਤੇ ਮੈਂ ਸੱਚੀ ਦਾ ਉਹਨੂੰ ਜ਼ਿਮੀਂਦਾਰ ਦੀ ਸੱਚ ਦਾ ਦੱਸ ਦੇਣਾ।
ਹਾਂਜੀ ਵੀਰੇ, ਪਹਿਲੀ ਵਾਰੀ ਹੈ ਕਣਕ ਦਾ ਮੋਚਰ ਪੁੱਛੋ ਯਾਰ, ਐ ਚੈੱਕ ਪਰਚਾ ਕਰਨ ਲੱਗੇ
ਹਾਂ ਹਾਂ ਯਾਰ, ਕੱਲ 12 1 ਆਈ ਸੀ, ਸ਼ਾਮ ਨੂੰ ਕਣੀਆਂ ਆ ਗਈਆਂ, ਅੱਜ ਭਰੀ ਆ ਜੀ।
ਉਹ ਮੇਰੀ ਦੁਕਾਨ ਤੇ ਹੋਈ ਆ, ਮੈਂ ਤਾਂ ਦੱਸੂਗਾ ਹੀ। ਉਹ ਕਹਿੰਦੇ ਮੈਂ ਵੀ ਦੱਸੂਗਾ ਹੀ, ਜਿਹੜੇ ਸੱਚ ਦੱਸਾਂ ਉਹਨੂੰ ਤੂੰ ਬੋਲਣ ਨਹੀਂ ਦਿੰਦਾ ਹੈ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਯਾਰ ਮੇਰੀ ਦੁਕਾਨ ਤੇ ਮੇਰੇ ਤਾਂ ਪਤਾ, ਜਦੋਂ ਮੈਨੂੰ ਬਿਲ ਬੋਲ ਵਿੱਚ ਰੱਖਦਾ ਉਹ ਬੋਲੀ ਬੜਾ ਕੋਲੀ ਸੁਣ ਮੋਟਰ ਦਾ ਕੀ ਪਤਾ ਐਵੇਂ ਝੂਠ ਮਾਰੀ ਜਾਂਦਾ। ਜਦੋਂ ਕਈ ਅਸੀਂ ਬੋਲੀ ਨਾ, ਤੂੰ ਤਾਂ ਵੀ ਪਿੱਛੇ ਬਣਾ ਲਈ ਜਿਹੜਾ
ਲੋਕਾਂ ਨੂੰ ਸਮਝਾਉਣ ਦੀ ਲੋੜ ਆ ਨਾ ਵੀ ਸਿੱਧਾ ਨਾ ਨਾ ਵੇਚੋ।
ਉਹ ਨਹੀਂ,
ਠੀਕ ਆ ਵੀਰੇ, ਠੀਕ ਆ, ਲਾ ਦਿਓ, ਨਾ ਖੱਜਲ ਕਰੋ ਬੰਦੇ ਦਾ ਪਹਿਲੇ ਹੀ ਤੁਹਾਨੂੰ ਪਤਾ ਉੱਤੋਂ ਮੌਸਮ ਖਰਾਬ ਆ, ਆ ਮੰਡੀ ਭਰੀ ਪਈ ਆ, ਬੁਰਾ ਹਾਲ ਆ ਮੰਡੀ। ਹਾਂ ਹੈਗੇ
ਸੈਂਪਲ ਭਰੇ ਹੋਏ ਨੇ।
ਉਹ ਉਹਦੇ ਪਿੰਡ ਚ ਹੋਊ ਨਾ, ਇਹਦਾ ਮੇਰੇ ਪਿੰਡ ਚ ਹਜੇ ਕਣਕ ਵੀ ਪਈ ਆ।
ਉਹ ਫਿਰ ਉਹ ਇੰਸਪੈਕਟਰ ਦੀ ਗੱਲ ਕਰਦੇ ਆ, ਉਹਨੂੰ ਤਾਂ ਭਰ ਸਕਦਾ ਉਸੇ ਦੀ ਗੱਲ ਕਰਦੇ ਹੁਣ ਭਰ ਲਓ ਜਾ ਕੇ, ਭਰਾ ਦਿੰਦੇ 11 ਦਾ।
ਹਾਂ, ਇੰਸਪੈਕਟਰ ਦੀ ਗੱਲ ਕਰੋ ਤਾਂ ਮੇਰੇ ਪਿੰਡ ਚ ਹਜੇ ਵੀ ਕਣਕ ਵੀ ਇੱਥੇ ਹੀ ਪਈ ਆ, ਕਿਤੇ ਕੋਈ ਨਹੀਂ ਗੱਲ। ਅਸੀਂ ਤਾਂ ਗੱਲਾਂ ਮੀਟਰ ਇਹਦੇ ਕੋਈ ਉਹਦੇ ਕੋਲ ਹੈਗਾ, ਹੁਣ ਭਰੋ
ਨਾ ਪਰ ਆਉਂਦੇ ਹੀ ਨਹੀਂ ਯਾਰ, ਕਿਤੇ ਆਉਂਦੇ ਹੀ ਨਹੀਂ, ਖੜੇ ਹੀ ਉੱਥੇ ਕਹਿੰਦੇ ਗਿੱਲੀ ਹੈ।
ਠੀਕ ਹੈ।
ਰੋਕ ਲੈਣਾ ਯਾਰ, ਅਸੀਂ ਗੱਲਾਂ ਜਿਵੇਂ ਆਪਸ ਕਰਦੇ ਹਾਂ।
ਆਪਣੀਆਂ ਆਪਦੀਆਂ ਰੰਜਾਂ ਨਹੀਂ ਨਿਕਲਦੀਆਂ ਆਪਣੇ ਚੋਂ, ਆਪਾਂ ਕਿਸੇ ਦਾ ਕੀ ਉਹ ਕਰਨਾ।
ਜਿਹੜੇ ਰੇਂਜ ਆਉਂਦੇ ਉਹਦਾ ਇੰਸਪੈਕਟਰ ਨੇ ਭਰਾਉਣੇ ਦੀ ਅਸੀਂ ਵੀ ਆਏ।
ਨਹੀਂ ਬਣਦੀ ਤੁਸੀਂ ਗਾਂਹ ਦੇਖੋ।